ਆਹ ਦੇਖੋ ਬਾਈ ਜੀ, ਇੱਕ ਸੁਨਿਆਰਿਆਂ ਦਾ ਜਿਹੜਾ ਪਰਿਵਾਰ ਸੀਗਾ, ਉਹਨਾਂ ਦੇ ਘਰੇ ਵੜ ਕੇ ਇਹਨਾਂ ਨੇ, ਇਹ ਬੰਦੇ ਨੇ ਕੁੜੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਆ ਤੁਸੀਂ ਸ਼ਰੇਆਮ ਆ ਪੰਜਾਬ ਦੇ ਵਿੱਚ ਇੰਨਾ ਗੰਦ ਪੈ ਰਿਹਾ। ਕੀ ਗੱਲ ਹੋਈ ਹੈ ਵੀਰੇ? ਵੀਡੀਓ ਬਾਅਦ ਚ ਬਣਾਵਾਂਗੇ। ਹਾਂ ਬਾਈ, ਕੀ ਚੱਕਰ ਹੈ?
ਬਾਈ ਜੀ, ਮੈਂ ਰੋਟੀ ਲੈਣ ਆਇਆ ਸੀ ਘਰੇ।
ਠੀਕ ਹੈ।
ਠੀਕ ਆ, ਤੇ ਮੈਂ ਗੇਟ ਖੋਲ੍ਹਿਆ ਆ ਕੇ ਤੇ ਇਹ ਬੰਦਾ ਦਿਸ ਗਿਆ ਮੈਨੂੰ।
ਠੀਕ ਹੈ।
ਠੀਕ ਹੈ ਜੀ, ਤੇ ਜਦੋਂ ਦਿਖ ਗਿਆ ਸਾਨੂੰ, ਪਹਿਲਾਂ ਦੁਕਾਨ ਤੇ ਆਇਆ ਸੀਗਾ, ਬੋਦੀਆਂ ਸੀਗੀਆਂ ਕੱਲੀਆਂ। ਰੇਕੀ ਕਰਨ ਆਇਆ ਸੀਗਾ।
ਮਤਲਬ ਉੱਥੇ ਇਹਦੀ ਪਹਿਰਾਵਾ ਹੋਰ ਸੀ, ਇੱਥੇ ਪਹਿਰਾਵਾ ਹੋਰ ਹੈ।
ਹਾਂਜੀ, ਹੁਣ ਐ ਨਹੀਂ ਪਤਾ ਸੀਗਾ ਵੀ ਇਹੀ ਸੀਗਾ। ਉੱਥੇ ਮੁੜ ਕੇ ਤੇ ਮੂੰਹ ਜਦੋਂ ਖੋਲ ਕੇ ਵੇਖਿਆ ਤੇ ਬੰਦਾ ਇਹੀ ਸੀ।
ਪੁੱਛੋ ਉਹਨੂੰ ਮਾੜਾ ਜਿਹਾ, ਪੁੱਛੋ। ਪੁੱਛੋ, ਪੁੱਛੋ।
ਦੱਸ ਓਏ।
ਵੀ ਤੂੰ ਗਿਆ ਸੀ?
ਹਾਂ, ਮੈਂ ਹੀ ਗਿਆ ਸੀ।
ਹੈਂ?
ਮੈਂ ਹੀ ਗਿਆ ਸੀ।
ਤੇ ਤੈਨੂੰ ਇਹ ਕੰਮ ਕਰਨ ਦੀ ਕੀ ਲੋੜ ਪਈ? ਕੁੜੀ ਮਾਰਨ ਆਇਆ ਸੀ ਤੂੰ?
ਨਹੀਂ ਬਈ, ਮੈਂ ਤਾਂ ਚੋਰੀ ਕਰਨ ਆਇਆ ਸੀ। ਕਿੰਨੇ ਦਿਨ ਹੋ ਗਏ ਤੁਹਾਡੀ ਦੁਕਾਨ ਤੇ ਪਹਿਲਾਂ ਵੀ ਆਉਂਦਾ ਰਿਹਾ।
ਹਾਂ।
ਦੁਕਾਨ ਤੇ ਕਿੰਨੇ ਦਿਨ ਹੋ ਗਏ ਨੂੰ? ਦੁਕਾਨ ਤੇ ਕਿੰਨਾ ਚਿਰ ਹੋ ਗਿਆ ਉੱਥੇ ਗੇੜੇ ਮਾਰਦੇ ਨੂੰ?
2-3 ਦਿਨ ਹੋ ਗਏ ਜੀ।
ਅੱਛਾ।
ਆਉਂਦੇ ਨੂੰ। ਪਹਿਲਾਂ ਮੈਂ ਇਹਨਾਂ ਤੋਂ ਕੁਝ ਚੀਜ਼ਾਂ ਵੀ ਲੈ ਕੇ ਗਿਆ।
ਕੀ ਕੀ ਲੈ ਕੇ ਗਿਆ ਹੈ?
ਇਹਨਾਂ ਤੋਂ ਕੋਈ ਮਾੜਾ ਮੋਟਾ ਸਮਾਨ ਲੈ ਕੇ।
ਕੀ ਕੀ ਲੈ ਕੇ ਗਿਆ ਹੈ?
ਕੋਈ ਮਾੜਾ ਮੋਟਾ ਸੋਨਾ ਲੈ ਕੇ ਗਿਆ ਥੋੜਾ ਜੀ। ਤੇ
ਆ ਮੁੰਦਰੀ ਜੀ ਵੀ ਆਪਾਂ ਤੋਂ ਹੀ ਗਈ ਆ ਉਹ।
ਹਾਂਜੀ।
ਹਾਂ, ਆਪਣੀ ਹੈ ਇਹ।
ਆ 4-5 ਦਿਨ ਹੋ ਗਏ, ਮੁੰਦਰੀ ਵੀ ਇੱਥੇ ਹੀ ਗਈ ਸਾਡੀ ਦੁਕਾਨ ਤੇ।
ਅੱਛਾ, ਇੱਥੋਂ ਗਈ ਹੈ।
ਹਾਂ, ਇੱਕ ਇਹ ਲੈਤੀ ਜੀ।
ਨਹੀਂ ਤੇ ਤੂੰ ਕੁੜੀ ਨੂੰ ਕਾਹਤੋਂ ਮਾਰਦਾ ਸੀ? ਜਿਹੜਾ ਤੇਜ਼ ਹਥਿਆਰ ਸੀ ਤੇਰਾ, ਕੁੜੀ ਨੂੰ ਕਾਹਤੋਂ ਮਾਰਦਾ ਸੀ?
ਦੱਸੋ, ਕੁੜੀ ਨੂੰ ਕਿਉਂ ਮਾਰਨਾ ਸੀਗਾ?
ਹੈਂ, ਜਦੋਂ ਲੁੱਟਣਾ ਸੀਗਾ ਲੁੱਟਦਾ ਸੀ, ਕੁੜੀ ਨੂੰ ਕਿਉਂ ਮਾਰਨਾ ਸੀ ਤੂੰ?
ਦੱਸੋ।
ਮੈਂ ਤਾਂ ਲੁੱਟ ਖੋਹ ਕਰਨ ਦਾ ਮਾਰਾ ਆਇਆ ਸੀ।
ਤੇ ਕੁੜੀ ਨੂੰ ਕਿਉਂ ਮਾਰਦਾ ਸੀ?
ਕੁੜੀ ਨੂੰ ਤਾਂ ਤਾਂ ਮਾਰਨਾ ਸੀ, ਉਹ ਫਿਰ ਦੱਸ ਨਾ ਦੇਵੇ ਜੀ ਕਿਸੇ ਨੂੰ।
ਹੈਂ?
ਫਿਰ ਉਹ ਦੱਸਦੀ ਕਿਸੇ ਨੂੰ।
ਨਹੀਂ, ਹੁਣ ਤੈਨੂੰ ਡਰ ਹੈਗਾ?
ਦੱਸਦੀ ਦਾ।
ਤੈਨੂੰ ਅਹਿਸਾਸ ਹੈਗਾ?
ਹਾਂ, ਡਰ ਤਾਂ ਹੁਣ ਲੱਗਦਾ ਹੀ ਹੈ ਜੀ।
ਤੂੰ ਹੈ ਕੌਣ ਭਲਾ ਦੱਸ, ਤੂੰ ਪੱਗ ਬੰਨ੍ਹ ਕੇ ਸਰਦਾਰਾਂ ਨੂੰ ਕੀ ਕਰਦਾ ਫਿਰਦਾ?
ਤੂੰ ਬਾਕੀ ਸਰਦਾਰ ਹੈ ਕਿ ਭੇਸ ਬਦਲਿਆ ਹੋਇਆ ਹੈ?
ਨਹੀਂ ਨਹੀਂ, ਸਰਦਾਰ ਨਹੀਂ ਹੈਗਾ ਜੀ, ਮੈਂ ਤਾਂ ਵੈਸੇ ਹੀ ਪੱਗ ਬੰਨੀ, ਊਂ ਤਾਂ ਮੇਰੇ ਬੋਦੀਆਂ ਹੁੰਦੀਆਂ।
ਹਾਂ, ਕਿੱਥੋਂ ਆ? ਕਿਹੜਾ ਏਰੀਆ ਤੇਰਾ?
ਮੇਰਾ ਇਹ ਬਠਿੰਡਾ ਏਰੀਆ ਜੀ।
ਅੱਛਾ, ਮਤਲਬ ਯੂਪੀ ਜਾਪੀ ਸੇ ਪਹਿਲਾਂ ਯੂਪੀ ਵਾਲਾ ਕਿ ਬਿਹਾਰ ਆਏ ਆ?
ਹਾਂਜੀ। ਹਾਂ ਹਾਂ ਹਾਂ, ਪਹਿਲਾਂ।
ਫਿਰ ਤੇਰੀ ਭਾਸ਼ਾ ਤੇਰੀ ਪੰਜਾਬੀ ਵਾਲੀ ਹੋਈ ਪਈ ਹੈ, ਕੀ ਚੱਕਰ ਹੈ ਕਿ
ਨਹੀਂ, ਹੁਣ ਛੋਟਾ ਹੁੰਦਾ ਇੱਥੇ ਹੀ ਰਹਿਣਾ ਜੀ ਮੈਂ।
ਛੋਟਾ ਹੁੰਦਾ ਯੂਪੀ ਤੋਂ ਆ ਗਿਆ ਸੀ।
ਹਾਂਜੀ।
ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਦੁਕਾਨ ਹੈ ਜੀ?
ਕੀ ਚਾਹੁੰਦਾ ਕਹਿੰਦਾ, ਇੱਕ ਤਾਂ ਕੈਮਰੇ ਕੂਮਰੇ ਕੋਈ ਵੱਧ ਲਵਾ ਲਓ ਹਰੇਕ ਬੰਦੇ ਹੀ।
ਠੀਕ ਹੈ।
ਤੇ ਬਾਕੀ
ਫੜਿਆ ਕਿਵੇਂ ਗਿਆ? ਕਦੋਂ ਪਤਾ ਲੱਗਿਆ ਕਿੱਥੋਂ ਫੜਿਆ ਗਿਆ ਇਹ?
ਇਹਦੀ ਕੈਮਰੇ 'ਚ ਨਿਗਾਹ ਪਈ ਹੈ ਕਿਤੇ ਮੁੰਡਾ ਦੇ ਉਹਦੇ LCD ਦੇ ਅੰਦਰ। ਇਹ ਇੱਧਰ ਪਾਸੇ ਖੜਾ ਸੀ ਲੁਕਿਆ।
ਅੱਛਾ, ਕੁੜੀ ਨੇ ਕਿਵੇਂ ਜਾਨ ਬਚਾਈ ਜੀ ਭੱਜ ਕੇ ਆਪਣੀ ਨੇ?
ਕੁੜੀ ਅੰਦਰ ਵੜ ਗਈ, ਜਿੰਦਾ ਲਾ ਕੁੰਡਾ ਲਾ ਲਿਆ ਨੇ।
ਕੁੜੀ ਨੇ ਜਿੰਦਾ ਲਾ ਲਿਆ।
ਹਾਂ, ਇਹਨੂੰ ਵੀ ਤਾਂ ਉਹ ਹੋਇਆ ਵੀ ਉਹ ਉਧਰ ਕੈਮਰੇ 'ਚ ਨਿਗਾਹ ਵੱਜ ਗਈ, ਇਹ ਲੁਕਿਆ ਖੜਾ ਸੀਗਾ ਕੈਮਰੇ ਦੇ ਬਾਹਰ ਮਾਰਚ ਸੀ।
ਨਾਲੇ ਇਹ ਵੀ ਗੱਲ ਸੁਣਨੀ ਚਾਹੀਦੀ, ਕਹਿੰਦੇ ਕੁੜੀ ਨੇ ਫੋਨ ਲਾਇਆ ਸੀਗਾ ਵੀ ਬਾਈ ਨੂੰ ਵੀ।
ਫੋਨ ਤਾਂ ਬਾਅਦ ਚ ਇਹਨੇ ਲਾਇਆ ਮੈਨੂੰ, ਫੇਰ ਲਾਇਆ ਉਹ ਕੁੜੀ ਤਾਂ ਉਲਝ ਗਈ।
ਆ ਮੁੰਡੇ ਨੇ ਲਾਇਆ।
ਹਾਂ, ਮੁੰਡੇ ਨੇ।
ਤੁਸੀਂ ਫੋਨ ਕਿਵੇਂ ਲਾਇਆ? ਤੁਹਾਨੂੰ ਕੁੜੀ ਨੇ ਫੋਨ ਲਾਇਆ ਸੀਗਾ?
ਮੈਨੂੰ ਕੁੜੀ ਨੇ ਫੋਨ ਲਾਇਆ ਜੀ, ਕੁੜੀ ਜਦੋਂ ਭੱਜੀ ਇਹਨੂੰ ਵੇਖ ਕੇ ਤੇ ਕੁੜੀ ਨੇ ਅੰਦਰੋਂ ਕੁੰਡੀ ਲਾ ਲਈ, ਇਹਨੇ ਧੱਕੇ ਮਾਰੇ ਬਾਹਰ ਨੂੰ, ਬਾਹਰ ਖੁੱਲਿਆ ਨੀਗਾ।
ਹੂੰ ਹੂੰ ਹੂੰ
ਠੀਕ ਹੈ, ਕੁੜੀ ਨੇ ਮੈਨੂੰ ਫੋਨ ਲਾਤਾ, ਮੈਂ ਬਾਪੂ ਨੂੰ ਫੋਨ ਲਾਇਆ, ਮੈਂ ਕਿਹਾ ਕੋਈ ਆਇਓ, ਆਹ ਗੱਲ ਹੋ ਗਈ।
ਤੁਸੀਂ ਕੀ ਲੱਗਦੇ ਹੋ ਵੀਰੇ ਰਿਸ਼ਤੇ 'ਚ ਬਾਪੂ ਜੀ ਦੇ?
ਮੈਂ ਦੁਕਾਨ ਤੇ ਲੱਗਿਆ ਜੀ ਇਹਨਾਂ ਦੇ।
ਕੰਮ ਕਰਦੇ ਹੋ? ਕਿੰਨੇ ਕਿੰਨੇ ਸਾਲਾਂ ਤੋਂ ਕੰਮ ਕਰਦੇ ਹੋ?
ਹਾਂਜੀ, ਕੰਮ ਮੈਨੂੰ 7-8 ਸਾਲ ਹੋ ਗਏ ਜੀ।
ਬਾਪੂ ਜੀ, ਪੁਰਾਣਾ ਹੈ ਫਿਰ ਤਾਂ ਬੰਦਾ ਇਹ।
ਪੁਰਾਣਾ ਬੰਦਾ ਜੀ ਬਹੁਤ, ਸਾਡਾ ਤਾਂ 50-60 ਸਾਲ ਪੁਰਾਣਾ।
ਤੁਹਾਡਾ ਕੰਮ ਕਿੰਨੇ ਸਾਲ ਪੁਰਾਣਾ ਹੈ ਜੀ? 50-60 ਸਾਲ ਪੁਰਾਣਾ ਹੈ ਜੀ।
ਹਾਂਜੀ ਹਾਂ, ਪਹਿਲਾਂ ਬਜ਼ੁਰਗ ਕਰਦੇ ਆਉਂਦੇ ਸੀ।
ਮਤਲਬ ਤੁਸੀਂ ਲੱਗਦੇ ਨਹੀਂ ਜੀ, ਹਨਾ ਵੀ ਮਤਲਬ ਕੀ ਹੈ ਤੁਹਾਡਾ ਬਾਪੂ ਜੀ ਲੱਗਦੇ ਨਹੀਂ ਵੀ ਯਾਰ ਇਹਦੇ ਨਾਲ ਏਡਾ ਵੱਡਾ ਕੰਮ ਹੋਊਗਾ।
ਹਾਂਜੀ, ਮੈਂ ਛੋਟਾ ਜਿਹਾ ਹੁੰਦਾ ਹੀ ਸੀਗਾ, ਮੈਂ 10 ਸਾਲ ਦੀ ਉਮਰ ਦੇ ਵਿੱਚ ਸੀਗਾ ਜਦੋਂ ਦੁਕਾਨ ਤੇ ਆ ਗਿਆ ਸੀਗਾ।
ਠੀਕ ਹੈ,
ਤੇ ਕਿਉਂਕਿ ਜਿਹੜੀ ਗੁੱਡੀ ਨੂੰ ਮੈਨੂੰ ਫੋਨ ਕੀਤਾ ਤੇ ਮੈਨੂੰ ਪਰਿਵਾਰ ਨੂੰ ਰੱਖਿਆ ਇਹਨਾਂ ਨੇ, ਮੈਨੂੰ ਦੁਕਾਨ ਦਾ ਕਰਿੰਦਾ ਨਹੀਂ ਮੈਨੂੰ ਰੱਖਿਆ ਜੀ ਇਹਨਾਂ ਨੇ।
ਠੀਕ ਹੈ। ਕੁੜੀ ਦੀ ਉਮਰ ਕਿੰਨੇ ਸਾਲ ਹੋਊਗੀ?
ਕੁੜੀ ਦੀ ਉਮਰ ਹੋਊਗੀ 18 ਕੁ ਸਾਲ ਦੀ ਉਮਰ ਹੋਊਗੀ।
18 ਸਾਲ ਦੀ ਹੋਊ।
ਹਾਂਜੀ।
ਹੋਰ ਪਰਿਵਾਰ 'ਚ ਕੌਣ ਕੌਣ ਹੈ ਬਾਪੂ ਜੀ ਆਪਣੇ?
ਪਰਿਵਾਰ ਚ ਤਾਂ ਜੀ ਹੈਗੇ ਸਾਰੇ ਨੇ, ਉਹ ਬਾਹਰ ਗਏ ਹੋਏ ਸੀਗੇ।
ਮੂੰਹ ਚੱਕ ਤਾਂ।
ਅੱਛਾ,
ਹਾਂ, ਰੱਖੜੀ ਦਾ ਕਰਕੇ।
ਰੱਖੜੀ ਕਰਕੇ, ਰੱਖੜੀ ਦਾ ਫਾਇਦਾ ਉਠਾ ਰਹੇ ਹੈ।
ਹਾਂਜੀ ਹਾਂਜੀ ਹਾਂ।
ਹਾਂ, ਦੱਸ ਬਾਈ।
ਦੱਸੋ ਕੀ ਕਰਨਾ ਸੀਗਾ, ਕੀ ਕਾਰਵਾਈ ਕਰਨੀ ਸੀਗੀ ਕੁੜੀ ਨੂੰ? ਕੀ ਕਿ ਜੇ ਕੁੜੀ ਤੇਰੇ ਮੂਹਰੇ ਆ ਜਾਂਦੀ, ਕੀ ਕਰਦਾ?
ਜੇ ਮੌਕੇ ਤੇ ਤਾਂ ਜੀ ਕੁਝ ਵੀ ਕਰ ਸਕਦਾ ਸੀ ਮੈਂ।
ਇਹਦਾ ਮੂੰਹ ਤਾਂ ਦੇਖ ਲਓ, ਹੈ ਉਹੀ ਇਹ।
ਕੀ ਕਰਨਾ ਸੀ ਕੁੜੀ ਨੂੰ?
ਵੀ ਜੇ ਉਹ ਡਿੱਕਾ ਲੱਗਦਾ ਤਾਂ ਮੈਂ ਮਾਰ ਵੀ ਸਕਦਾ ਸੀ।
ਠੀਕ ਹੈ।
ਠੀਕ ਹੈ, ਪਰ ਮੈਨੂੰ ਬਹੁਤ ਬਹੁਤ ਦਿਨ ਹੋ ਗਏ ਇੱਥੇ।
ਵੀਡੀਓ ਬਣਾ ਯਾਰ, ਵੀਡੀਓ ਬਣਾ ਜੀ।
ਆਪਣੇ ਕੋਲ ਵੀ ਸਬੂਤ ਹੋਵੇ।
ਸਬੂਤ ਰੱਖੋ।
ਦੇਖਦੇ ਨੂੰ ਇਹਨਾਂ ਦੇ ਘਰ ਕੰਨੀ ਵੀ ਕਿੱਦੇ ਕੋਈ ਜਾਊਗਾ।
ਪੁਲਿਸ ਨੂੰ ਤਾਂ ਬਾਅਦ ਚ ਬੁਲਾਵਾਂਗੇ, ਪਹਿਲਾਂ ਭਾਈ ਜੀ ਆਪਾਂ ਆਪਸ ਵਿੱਚ ਗੱਲ ਕਰ।
ਕਰੂੰਗਾ ਸਰਵਿਸ ਇਹਦੀ ਮੈਂ, ਮੇਰੀ ਭੈਣ ਨੂੰ ਮਾਰਨ ਆਇਆ।
ਪੁਲਿਸ ਨੂੰ ਨਾ ਬੁਲਾਇਓ, ਮੈਂ ਤੁਹਾਨੂੰ ਸਾਰਾ ਕੁਝ ਸੱਚ ਸੱਚ
ਦੱਸ, ਸਾਰਾ ਕੁਝ ਦੱਸ।
ਤੂੰ ਮੇਰੀ ਭੈਣ ਨੂੰ ਮਾਰਦਾ ਸੀ।
ਕਿੰਨੇ ਬੰਦੇ ਹੋ, ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਕਿੰਨੀ ਕਮਾਈ ਕਰ ਚੁੱਕੇ ਆ?
ਸਾਨੂੰ ਕਈ ਸਾਲ ਹੋ ਗਏ ਜੀ।
ਕਿੰਨੇ ਚਿਰ ਹੋ ਗਿਆ?
ਕਰਦਿਆਂ ਨੂੰ 5-7 ਸਾਲ ਹੋ ਗਏ ਜੀ।
ਕਿੰਨੇ ਬੰਦੇ ਹੋ ਤੁਸੀਂ?
ਮੰਨ ਲਾ ਭੇਦ ਹੋ ਗਿਆ, ਪੰਜ ਸੱਤ ਬੰਦੇ ਆ ਜੀ ਅਸੀਂ।
ਟੋਟਲ?
ਹਾਂ, ਤੇ 10 ਜਣੇ ਆ ਜੀ।
ਝੂਠ ਨਾ ਬੋਲ। ਯਾਰ ਮੈਂ ਕਹਿੰਦਾ ਛਿੱਤਰ ਫੇਰੇ ਦੇ ਫੇਰ ਵੀ ਮੈਨੂੰ।
ਦੱਸੂਗਾ, ਫੇਰ ਹੀ ਦੱਸੂਗਾ ਮੈਨੂੰ।
10 ਬੰਦਿਆਂ ਦਾ ਕੰਮ ਇੰਨੀ ਟੀਮ ਥੋੜੀ ਵੱਡੀ ਹੋਊਗੀ।
ਕਰਦੇ ਸੇਵਾ।
ਨਾ ਨਾ ਨਾ, ਚੱਲ ਨਾ ਮਾਰ ਵਾਲਾ, ਨਾ ਮਾਰ, ਮਰ ਮਰ ਜਾਊ ਓ।
ਮਰ ਜਾਂਦੇ।
ਮੈਂ ਉਹੀ ਦੱਸੀ ਜਾਂਦਾ ਜੀ।
ਦੱਸ, ਗਰੁੱਪ ਦੱਸ ਤੇਰਾ ਕਿੰਨੇ ਬੰਦੇ ਦਾ?
ਗਰੁੱਪ ਦਾ ਦੱਸਦਾ, ਅਸੀਂ ਕੁਝ ਟਰਾਂਸਫਾਰਮ ਵੀ ਪਹਿਲਾਂ ਲਾਏ ਆ ਜੀ। ਮੰਨ ਲਓ ਵੀ ਗੱਲ ਕਰ, ਇਹ ਸਾਨੂੰ ਐ ਪਤਾ ਸੀ ਵੀ ਇਹ ਸੁਨਿਆਰ ਆ, ਵੀ ਇੱਥੇ ਇਹਨਾਂ ਦੇ ਸਮਾਨ ਪਿਆ ਹੋਊ।
ਅੱਬੂ, ਤੁਹਾਨੂੰ ਧਮਕੀਆਂ ਧਮਕੀਆਂ ਵੀ ਆਈਆਂ ਪਹਿਲਾਂ ਕਿਤੇ ਫੋਨ ਤੇ? ਥ੍ਰੈਟ ਆਇਆ ਕਿਤੇ?
ਧਮਕੀ ਧਮਕੀ ਨਹੀਂ ਆਈ ਜੀ।
ਨਹੀਂ ਆਈ।
ਨਹੀਂ, ਮੈਨੂੰ ਆਈ ਸੀ ਇੱਕ ਵਾਰੀ ਧਮਕੀ।
ਅੱਛਾ।
ਮੈਨੂੰ ਕਹਿੰਦੇ ਤੂੰ ਜਾਣਾ ਉਹਨਾਂ ਨੇ ਖਬਰ ਦੇ ਤੇ ਨਹੀਂ ਤੈਨੂੰ ਰਾਹ 'ਚ ਜਾਂਦੇ ਨੂੰ ਮਾਰਾਂਗੇ। ਠੀਕ ਆ, ਤੇ ਮੈਂ ਡਰਦੇ ਨੇ ਬਾਪੂ ਜੀ ਨੂੰ ਵੀ ਨਹੀਂ ਦੱਸਿਆਗਾ।
ਖਬਰ ਕਿਵੇਂ ਆਈ ਸੀ, ਕਿਵੇਂ?
ਮੈਨੂੰ ਕਹਿੰਦੇ ਵੀ ਤੂੰ ਇਹਨਾਂ ਦੀ ਦੁਕਾਨ ਤੇ ਲੱਗਿਆ ਪੁਰਾਣਾ ਬੰਦਾ, ਠੀਕ ਆ, ਤੈਨੂੰ ਸਾਰਾ ਪਤਾ ਘਰ ਵੀ ਘਰ ਦਾ ਭੇਤ ਦੇ ਸਾਰਾ।
ਵੀ ਸਾਨੂੰ ਜਾਣਕਾਰੀ ਦੇ। ਤੂੰ ਦਿੱਤਾ ਨਹੀਂ?
ਮੈਂ ਭੇਤ ਨਹੀਂ ਦਿੱਤਾਗਾ। ਮੈਨੂੰ ਕਹਿੰਦੇ ਤੈਨੂੰ ਰਾਹ 'ਚ ਜਾਂਦੇ ਹੁੰਦੇ ਨੂੰ ਮਾਰਾਂਗੇ। ਮੈਂ ਕਿਹਾ ਮਾਰ ਦਿਓ ਮੈਨੂੰ, ਪਰ ਮੈਂ ਭੇਤ ਨਹੀਂ ਦੇਣਾਗਾ ਮੈਂ ਕਿਹਾ।
ਠੀਕ ਹੈ।
ਠੀਕ ਹੈ, ਮੇਰਾ ਆਪਦਾ ਘਰ ਆ ਮੈਂ ਕਿਹਾ। ਠੀਕ ਹੈ, ਉਦੋਂ ਬਾਅਦ ਫਿਰ ਆਹ ਜੈਸੂਸ ਆ ਗਿਆ।
ਦੱਸ ਬਾਈ, ਕਿੰਨੀ ਕਮਾਈ ਕਰ ਚੁੱਕਿਆ ਹੁਣ ਤੱਕ, ਕਿੰਨੀ ਕਮਾਈ ਕਰ ਲਈ?
ਸ਼ੱਕ ਤਾਂ ਪਹਿਲਾਂ ਵੀ ਸੀਗਾ ਜਦੋਂ ਇਹ ਨਿੱਤ ਆਉਂਦਾ ਸੀ ਦੁਕਾਨ ਤੇ।
ਕਿੰਨੀ ਕੁ ਕਮਾਈ ਕਰ ਲਈ ਹੁਣ ਤੱਕ, ਅੰਦਾਜ਼ਾ ਜਾਂ ਕਿੰਨੇ ਲੱਖ?
ਕੋਈ 10-20 ਲੱਖ ਜੀ ਲੈ ਕਰ ਕਰ ਖਾ ਜਾਂਦੇ ਆ ਜੀ।
ਨਹੀਂ, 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 ਨਹੀਂ।
ਮੈਂ ਸਹੀ ਕਰਦਾ।
ਝੂਠ ਨਾ ਬੋਲੀਂ। ਹੁਣ ਤੱਕ ਕਿੰਨੇ ਕਿੰਨੇ ਲੱਖ ਰੁਪਈਆ ਕਮਾਇਆਗਾ? 10 ਲੱਖ, 20 ਲੱਖ, 50 ਲੱਖ, 60 ਲੱਖ, 70 ਲੱਖ, ਕਰੋੜ?
ਮੰਨ ਲਓ ਜੀ, ਹੁਣ ਲੁੱਟ ਤਾਂ 50 ਲੱਖ ਵੀ ਲੈਤਾ ਹੋਊ ਅਸੀਂ, ਪਰ ਖਾ ਜਾਂਦੇ ਆ ਜੀ।
ਨਹੀਂ, ਲੁੱਟ ਖੋਹ ਦੀ ਕਿੰਨੀ ਕਿੰਨੀ ਕਮਾਈ ਕਰ ਲਈ ਹੁਣ ਤੱਕ, ਹੁਣ ਤੱਕ, ਹੁਣ ਤੱਕ?
50 ਲੱਖ ਜੀ, ਅਸੀਂ ਕਿਹੜਾ ਗਿਣਦੇ ਹਾਂ।
ਕਿੰਨੇ ਸਾਲਾਂ ਚ?
ਸਾਲ ਤਾਂ ਬਹੁਤ ਹੋ ਗਏ।
ਕਿੰਨੇ ਸਾਲ?
10-15 ਸਾਲ ਹੋ ਗਏ ਜੀ ਕਰਦੇ ਨੂੰ।
ਮਤਲਬ ਇਕੱਲੇ ਨੇ ਤੂੰ 50 ਲੱਖ ਕਮਾ ਲਿਆ?
ਨਹੀਂ, ਸਾਰੇ ਗਰੁੱਪ ਨੇ।
ਨਹੀਂ, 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 ਝੂਠ ਨਾ ਬੋਲੋ। ਇਕੱਲੇ ਯਾਰ, ਕਿਉਂ ਝੂਠ ਬੋਲੀ ਜਾਣਾ ਯਾਰ?
ਨੂੰ ਦੱਸਦੇ ਆ ਜਦੋਂ ਡਾਂਗ ਫੇਰ ਕੇ ਦੱਸਣਗੇ, ਡਾਂਗ ਫੇਰੇ ਤੇ ਦੱਸੂ।
ਸਾਨੂੰ ਜੇ ਤੂੰ 5 ਮਿੰਟ ਦੇ ਦੇ ਨਾ, 5 ਮਿੰਟ ਬਾਪੂ, ਤੈਨੂੰ 5 ਮਿੰਟ।
ਉਹ ਬਾਈ, ਪਤਾ ਕੀ ਹੈ, ਆਪਾਂ ਵੀਡੀਓ ਦੇ ਵਿੱਚ ਮਾਰ ਕੁੱਟ ਨਹੀਂ ਦਿਖਾ ਸਕਦੇ, ਠੀਕ ਹੈ? ਪੁਲਿਸ ਵਾਲੇ ਨੂੰ ਫੋਨ ਤਾਂ ਲਾਓ ਮਾੜਾ ਜਿਹਾ।
ਫੋਨ ਲਾ ਲੈ।
ਲਾ ਵੀਰੇ ਫੋਨ।
ਨਹੀਂ, ਮੈਂ ਤੁਹਾਨੂੰ ਦੱਸ ਹੀ ਰਿਹਾ ਜੀ।
ਨਹੀਂ, ਇਹਨੇ ਦੱਸਣਾ ਹੀਗਾ ਬਈ।
ਦੱਸ ਦੋ, ਕਰ ਗੱਲ ਕਰ ਯਾਰ।
ਹੈਲੋ।
ਇਹ ਤੁਹਾਨੂੰ ਦੱਸ ਦਿੰਦਾ ਜੀ ਸੱਚੀ ਗੱਲ। ਬਸ ਨਾ ਲਾਓ ਫੋਨ ਨਾ ਲਾਓ ਜੀ।
ਸਤਿ ਸ਼੍ਰੀ ਅਕਾਲ ਜੀ। ਸਰ, ਅਸੀਂ ਨਾ ਦੂਜਾ ਸੁਨਿਆਰੇ ਦੀ ਸ਼ਾਪ ਤੋਂ ਬੋਲਦੇ ਹੈਗੇ।
ਫੋਨ ਉਹ ਕਰਾ, ਮੈਂ ਹੀ ਦੱਸ ਦਿੰਦਾ।
ਤੇ ਆਪਣੇ ਘਰੇ ਨਾ ਲੁਟੇਰਾ ਆ ਗਿਆ ਸੀਗਾ ਜੀ, ਮੈਂ ਰੋਟੀ ਲੈਣ ਆਇਆ ਸੀਗਾ ਤੇ ਕੁੜੀ ਨੂੰ ਹਾਂ, ਤੁਸੀਂ ਇੱਥੇ ਘਰੇ ਆ ਜਾਓ ਜੀ ਆਪਣੇ।
ਕਹਿੰਦੇ ਆ ਜਾਓ। ਬੰਦਾ ਬੰਨੀ ਬੈਠੇ।
ਬੰਦਾ ਬੰਨੀ ਬੈਠੇ ਆ।
ਬਾਹਲੇ ਉਹਦੇ ਚ ਗਲਤ ਹੈ।
ਹਾਂਜੀ, ਜਲਦੀ ਆ ਜਾਓ ਜੀ, ਬੰਨੀ ਬੈਠੇ ਆ।
ਉਹੀ ਦੱਸ ਦਿੰਦਾ ਯਾਰ, ਮੈਂ ਤੁਹਾਨੂੰ ਦੱਸੀ
ਨਹੀਂ, ਆ ਜਾਓ ਜੀ।
ਨਾਂ ਦੱਸ, ਕੀ ਹੈ ਤੇਰਾ?
ਆ ਗਏ ਬਸ, ਉਹ ਕਹਿੰਦੇ 5 ਮਿੰਟ, 10 ਮਿੰਟ।
ਨਾਂ ਮੇਰਾ ਰਾਮੂ।
ਕੱਪੜਾ, ਕੱਪੜਾ ਲਾ।
ਆ ਲਾ।
ਆਹ ਬੰਦੇ ਦੀ ਸ਼ਕਲ ਦੇਖ ਲਓ ਬਾਈ, ਆਹ ਬੰਦਾ ਹੈ।
ਸਰਦਾਰਾਂ ਨੂੰ ਬਦਨਾਮ ਕਰਦੇ ਫਿਰਦੇ, ਲੈ ਦਾੜ੍ਹੀ ਰੱਖ ਕੇ ਯਾਰ ਇਹ ਪੰਜਾਬ ਚ ਆ ਕੇ।
ਅਸੀਂ ਨਾ ਵੈਸੇ ਪੱਗ ਲਾਹ ਨਹੀਂ ਸਕਦੇ। ਸਾਡਾ ਇਹ ਜਿਹੜੀ ਵੀਡੀਓ ਹੈ, YouTube ਹੈ, Facebook ਹੈ, ਇਹ ਚੀਜ਼ ਨੂੰ ਮਤਲਬ ਮੰਨਦੀ ਨਹੀਂ ਵੀ ਕਿਸੇ ਬੰਦੇ ਦੀ ਤੁਸੀਂ ਉਹਨੂੰ, ਹਾਂ, ਬੇਇੱਜ਼ਤੀ ਕਰੋ। ਅਸੀਂ ਪੱਗ ਲਾਹ ਕੇ ਦਿਖਾ ਨਹੀਂ ਸਕਦੇ। ਇਹ ਤੂੰ ਆਪਦੇ ਮੂੰਹੋਂ ਮੰਨੇਗਾ, ਦੱਸ ਓਏ।
ਇਹ ਸਾਡੀ ਇੱਜ਼ਤ ਆ ਪੱਗ।
ਪੱਗ ਤੂੰ ਰੀਅਲ 'ਚ ਬੰਨ੍ਹਦਾ ਹੈ ਕਿ ਬੋਦੀਆਂ ਹੈ?
ਨਹੀਂ ਜੀ, ਮੈਂ ਤਾਂ ਊਂ ਹੀ ਬੰਨ੍ਹੀ ਆ।
ਦਾੜ੍ਹੀ ਤੂੰ ਕਟਾ ਰੱਖੀ ਹੈ?
ਹਾਂ।
ਠੀਕ ਹੈ।
ਮੈਂ ਤਾਂ ਮੋਨਾ ਹੀ ਆ ਜੀ, ਪੱਗ ਤਾਂ ਮੈਂ ਆਪਦੀ ਆਪ ਲਾਹ ਕੇ ਦਿਖਾ ਦੇਣਾ ਤੁਹਾਨੂੰ।
ਮਤਲਬ ਚੱਲ ਤੂੰ ਹੱਥ ਖੋਲ, ਹੱਥ ਖੋਲ। ਪੂਰੀ ਇੱਜ਼ਤ ਮਾਨ ਨਾਲ ਪੱਗ ਲਾਹੁਣੀ ਹੈ, ਪੱਗ ਸਾਡੀ ਸ਼ਾਨ ਹੈ।
ਨਹੀਂ, ਚੱਲ ਮੈਂ ਆਪਦੀ ਆਪ ਲਾਹੁਣਾ ਜੀ।
ਹਾਂ, ਇੱਜ਼ਤ ਆ ਸਾਡੀ ਇਹ।
ਚੱਲ ਕੋਈ ਨਹੀਂ, ਪੱਗ ਲਾਹੁਣ ਦੀ ਲੋੜ ਹੀ ਨਹੀਂ ਯਾਰ, ਤੂੰ ਮੰਨ ਗਿਆ ਨਾ?
ਤੂੰ ਨਾ ਲਾਹ ਪੱਗ।
ਹਾਂ, ਪੱਗ ਤੂੰ ਰਹਿਣ ਦੇ, ਪੱਗ ਨਾ ਲਾਹ। ਅਸੀਂ ਤੇਰੀ ਇੱਜ਼ਤ ਮੰਨਦੇ ਆਂ।
ਹਾਂ, ਅੱਗੇ ਤੋਂ ਹੀ ਮੈਂ ਇੱਥੇ ਨਹੀਂ ਆਉਂਦਾ।
ਕਿੱਥੇ?
ਜਿੱਥੇ ਵੀ ਤੁਸੀਂ ਤੁਹਾਨੂੰ ਮਿਲ ਦੇ ਦਿਓ।
ਨਾ, ਇੱਥੇ ਆਉਣ ਨੂੰ ਤੂੰ ਅੱਛਾ।
ਇਹ ਅੱਗੇ ਵਾਸਤੇ ਹੀ ਨਹੀਂ ਆਉਂਦਾ।
ਬਾਪੂ ਜੀ, ਜੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੁੰਡੇ ਨੂੰ, ਜੇ ਵਿਚਾਰਾ ਨਾ ਆਉਂਦਾ, ਤੁਹਾਡਾ ਇੰਨਾ ਇਮਾਨਦਾਰ ਬੰਦਾ।
ਬਹੁਤ ਨੁਕਸਾਨ ਹੋ ਗਿਆ ਹੁੰਦਾ। ਇਹਨੇ ਛੱਡਣਾ ਹੀ ਡੱਕਾ ਨਹੀਂ ਸੀ।
ਕੁੜੀ ਨੂੰ ਮਾਰ ਦਿੰਦਾ।
ਕੁੜੀ ਨੂੰ ਮਾਰ ਦਿੰਦਾ ਸਾਡਾ, ਉਹ ਬੜਾ ਵੱਡਾ ਨੁਕਸਾਨ ਸੀ ਕੁੜੀ ਦਾ।
ਕਿੰਨੇ ਕੁ ਤੋਲੇ ਸੋਨੇ ਪਏ ਸੀ ਘਰੇ, ਕਿੰਨੇ ਤੋਲੇ?
ਸੋਨਾ ਤਾਂ 15-20 ਤੋਲੇ ਤਾਂ ਹਰ ਵਕਤ ਹੀ ਹੁੰਦੇ ਆ ਜੀ।
ਘਰੇ?
ਹਾਂ, ਹਰ ਵਕਤ। ਉਹ ਫਿਰ ਉੱਥੋਂ ਦੁਕਾਨ ਤੇ ਨਹੀਂ ਰੱਖਦੇ ਸਾਰਾ।
ਠੀਕ ਹੈ ਜੀ। ਪੈਸੇ ਪੂਸੇ ਬਾਈ ਕਿੰਨੇ ਕੁ ਲੱਖ ਲੱਖ ਹੋਣਗੇ ਜੀ?
5-7 ਲੱਖ ਤਾਂ ਹੋਊਗਾ ਹੀ।
ਆਮ ਜੀ?
ਹਾਂ।
ਹਾਂ ਬਾਈ, ਤੂੰ ਹੁਣ ਦੱਸ ਵੀ ਕਿਹੜੀ ਨੀਤ ਨਾਲ ਆਇਆ ਸੀਗਾ? ਪੈਸਾ ਲੁੱਟਣਾ ਤੇ ਨਾਲ ਹੋਰ?
ਫਿਰ ਤਾਂ ਮੈਂ ਸਭ ਕੁਝ ਹੀ ਕਰਦਾ, ਪੈਸਾ ਵੀ, ਸੋਨੇ ਦਾ ਵੀ ਮੈਨੂੰ ਪਤਾ ਲੱਗਿਆ ਸੀਗਾ ਵੀ ਇਹਨਾਂ ਦੇ ਸੋਨਾ।
ਦੱਸਿਆ ਕਿਹਨੇ ਆ? ਕਿਸੇ ਭੇਤੀ ਬੰਦੇ ਨੇ?
ਨਹੀਂ ਜੀ, ਸਾਨੂੰ ਆਪ ਹੀ ਬਹੁਤ ਟਾਈਮ ਹੋ ਗਿਆ ਇਹਨਾਂ ਦੇ ਪਿੱਛੇ ਫਿਰਦਿਆਂ ਨੂੰ।
ਅੱਛਾ।
ਹਾਂ।
ਮਤਲਬ ਡੇਲੀ ਆਉਂਦੇ ਹੋ ਜਦੋਂ ਇਹ ਘਰੇ ਆਉਂਦੇ ਆ?
ਹਾਂ, ਅਸੀਂ ਇਹਦਾ ਪਿੱਛਾ ਵੀ ਕਰਿਆ ਜੀ ਇੱਕ ਦੋ ਵਾਰ।
ਪਤਾ ਕਿਵੇਂ, ਨਹੀਂ, ਤੁਹਾਡਾ ਪਤਾ ਕਿਵੇਂ ਲੱਗਦਾ ਇਹਨਾਂ ਨੂੰ? ਕੀ ਚੱਕਰ, ਮਤਲਬ ਤੁਸੀਂ ਭੇਸ ਬਦਲ ਕੇ ਆਉਂਦੇ ਹੋ ਕਿਵੇਂ?
ਅਸੀਂ ਭੇਸ ਬਦਲ ਕੇ ਆਉਂਦੇ।
ਕਿਵੇਂ, ਕਾਹਦੇ ਕਿਹੜੇ?
ਕਈ ਵਾਰ ਤਾਂ ਮੰਗਤੇ ਦੇ ਬਹਾਨੇ ਨਾਲ ਵੀ ਆਏ ਇਹਨਾਂ ਦੇ।
ਠੀਕ। ਆਇਆ ਬਾਪੂ ਜੀ ਕਦੇ ਮੰਗਤਾ ਬਣ ਕੇ ਤੁਹਾਡੇ ਘਰੇ ਆਇਆ ਕੋਈ ਬੰਦਾ?
ਮੰਗਦਾ ਆਪਾਂ ਉਦੋਂ ਕਿਹੜਾ ਪਛਾਣ ਕਰਦੇ ਆ, ਆਪਾਂ ਤਾਂ ਆਟਾ ਪਾਉਣ ਦਿੰਦੇ ਆ ਚੁੰਡੀ ਜਿਹੜਾ।
ਦੇਖੋ, ਬੰਦਾ ਮੰਨੀ ਰੱਖਦਾ, ਮੈਂ ਅਸੀਂ ਮੰਗਤੇ ਬਣ ਬਣ ਕੇ ਵੀ ਆਉਂਦੇ ਆ। ਅੱਛਾ।
ਹਾਂ, ਕਈ ਵਾਰ ਸਾਧ ਬਣ ਕੇ ਵੀ ਆ ਜਾਂਦੇ ਆ ਜੀ।
ਠੀਕ ਹੈ।
ਤਾਂ ਹੁਣ ਤਾਂ ਤੁਸੀਂ ਕਿਵੇਂ ਲਾ ਲਓ ਜਦੋਂ ਮੰਨੀ ਜਾਂਦੇ, ਪਰ ਪੁਲਿਸ ਨੂੰ ਨਾ ਫੜਾਇਓ ਜੀ।
ਸਾਨੂੰ ਤੇਰਾ ਸਾਰਾ ਗਰੁੱਪ ਮਿਲਾ ਦੱਸ ਦੇ ਵੀ ਕਿੱਥੇ ਹੈ ਤੇਰਾ ਗਰੁੱਪ।
ਹਾਂ, ਕਿੱਥੇ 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 ਰਹਿੰਦੇ ਹੋ? ਕਿੱਥੇ ਕਿੱਥੇ ਰਹਿੰਦੇ ਹੋ?
ਸਾਰੇ ਸ਼ਹਿਰਾਂ 'ਚ ਹੀ ਆ ਜੀ।
ਕਿਹੜੇ ਕਿਹੜੇ 'ਚ?
ਬਠਿੰਡੇ, ਬਰਨਾਲੇ, ਅੰਮ੍ਰਿਤਸਰ, ਹੋਰ ਚੰਡੀਗੜ੍ਹ, ਜਿੱਥੇ ਵੀ, ਲੁਧਿਆਣੇ, ਤਲਵੰਡੀ।
ਹਾਂ। ਸਾਰੇ ਹੀ?
ਹਾਂ ਜੀ।
ਪੂਰੇ ਇੰਡੀਆ 'ਚ ਵੀ ਹੈ?
ਹਾਂ ਜੀ।
ਕਿਹੜੇ ਕਿਹੜੇ ਸਟੇਟਾਂ 'ਚ?
ਮੰਨ ਲਓ ਆ ਬਸ ਜਿੱਥੇ ਵੀ ਕਿਤੇ ਅਸੀਂ ਤਾਂ ਗੁਜਰਾਤ ਗੁਜਰੂਤ ਤੇ ਸਭ ਪੰਜਾਬ ਜੀ, ਹਾਂ।
ਦਿੱਲੀ ਦੁੱਲੀ ਸਭ ਜਾਂਦੇ ਹੋ? ਅੱਛਾ ਯਾਰ।
ਮੇਨ ਤਾਂ ਸਾਡਾ ਦਿੱਲੀ ਹੈ ਜੀ।
ਠੀਕ ਹੈ। ਮਤਲਬ ਯਾਰ ਉਹ ਕੁੜੀ ਤੇਰੇ ਆਪਦੇ ਬੱਚੇ ਕਿੰਨੇ ਆ?
ਬਸ ਪੁਲਿਸ ਨੂੰ ਨਾ।
ਫੇਰ ਤਾਂ ਝੂਠ ਹੈ ਇਹਦਾ ਸਾਰਾ।
ਦੋ ਬੱਚੇ ਆ ਜੀ।
ਕਿਹੜੇ ਕਿਹੜੇ ਕੁ ਹੈ?
ਬਸ ਛੋਟੇ ਹੀ ਹੈ ਬੱਚੇ ਤਾਂ ਜੀ।
ਅੱਛਾ।
ਉਹਨਾਂ ਨੂੰ ਤਾਂ ਇੱਥੇ ਲਿਆਂਦਾ ਨਹੀਂ ਜੀ।
ਉਹਨਾਂ ਨੂੰ ਕਿਉਂ ਲੈ ਕੇ ਆਂਦਾ?
ਨਹੀਂ ਜੀ।
ਕਿਉਂ? ਉਹਨਾਂ ਨੂੰ ਕਿਉਂ ਲੈ ਗਏ?
ਨਹੀਂ ਜੀ, ਇੱਥੇ ਉਹ ਬਸ ਉਧਰ ਪੈਸੇ ਪੂਸੇ ਭੇਜ ਦਿੰਦੇ ਆ।
ਅੱਛਾ।
ਹਾਂ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਜੀ।
ਤੇ ਜੇ ਉਹਨਾਂ ਬੱਚਿਆਂ ਨੂੰ ਕੋਈ ਮਾਰ ਜੇ ਫੇਰ?
ਉਹ ਤਾਂ ਉੱਥੇ ਆ ਜੀ ਸਾਡੇ।
ਨਹੀਂ, ਜੇ ਉਹਨਾਂ ਨੂੰ ਕੋਈ ਮਾਰ ਦੇ ਫੇਰ, ਉਹਨਾਂ ਨੂੰ ਕੋਈ ਮਾਰਨਾ ਜੇ ਤੁਸੀਂ, ਤੁਹਾਨੂੰ ਦੁੱਖ ਲੱਗੂਗਾ?
ਦੁੱਖ ਤਾਂ ਜੀ ਲੱਗੂਗਾ ਹੀ ਹੁਣ।
ਤੇ ਫੇਰ ਇਹ ਹੁਣ ਕਿਸੇ ਦਾ ਬੱਚਾ ਨਹੀਂਗਾ?
ਦੂਜਿਆਂ ਦੇ ਮਾਰਦੇ ਉਦੋਂ ਤੁਹਾਨੂੰ
ਦੁੱਖ ਤਾਂ ਇਹ ਹੈ ਨਾ, ਮੇਰੀ ਗੱਲ ਸੁਣੋ, ਦੁੱਖ ਤਾਂ ਇਹ ਆ ਵੀ ਪੰਜਾਬ 'ਚ ਆ ਕੇ ਇਹ ਇੱਕ ਤਾਂ ਰਾਜ ਕਰੀ ਜਾਂਦੇ ਆ, ਪੰਜਾਬ 'ਚ ਆ ਕੇ ਰਾਜ ਕਰੀ ਜਾਂਦੇ ਆ, ਦੂਜਾ ਇਹ ਦਾੜ੍ਹੀ ਰੱਖ ਕੇ ਪੱਗਾਂ ਬੰਨ੍ਹ ਕੇ ਬਦਨਾਮ ਕਰੀ ਜਾਂਦੇ ਸਰਦਾਰਾਂ ਨੂੰ।
ਕੇ ਸਰ ਮੈਂ
ਹੈਂ, ਬਦਨਾਮ ਸਰਦਾਰ ਆ, ਪੰਪ ਇਹ ਲੁੱਟਦੇ ਆ, ਬੈਂਕਾਂ ਇਹ ਲੁੱਟਦੇ ਆ, ਬਦਨਾਮ ਸਰਦਾਰ ਆ।
ਸਰਦਾਰਾਂ ਨੂੰ ਫਿਲਮਾਂ 'ਚ ਵੀ ਲੋਕ ਬਦਨਾਮ ਕਰੀ ਜਾਂਦੇ ਆ ਯਾਰ।
ਜ਼ਿਮੀਂਦਾਰਾਂ ਨੂੰ ਨਹੀਂ ਅਕਲ ਆਉਂਦੀ ਵੀ ਜਿਹੜੇ ਸੀਰੀ ਰੱਖ ਲੈਂਦੇ ਇਹਨਾਂ ਨੂੰ, ਸੀਰੀ ਕਿਉਂ ਰੱਖਦੇ ਆ? ਕਰਾਉਣਾ ਕੀ ਇਹਨਾਂ ਤੋਂ?
ਹਾਂ।
ਆਪਦੇ ਬੰਦੇ, ਪੰਜਾਬੀ ਬੰਦੇ ਤੇ ਵਿਸ਼ਵਾਸ ਨਹੀਂ। ਆਪਦਾ ਪੰਜਾਬੀ ਬੰਦਾ ਹੋਊਗਾ।
ਉਹ ਪੰਜਾਬੀ ਵੀ ਨਹੀਂ ਕੰਮ ਕਰਕੇ ਖੁਸ਼ ਬਾਈ।
ਹਾਂ, ਤੇ ਘਰੇ ਤਾਂ ਜਾਊ ਉਹਦੇ।
ਹਾਂ।
ਚੱਲ ਦਿਹਾੜੀ ਤੇ ਰੱਖ ਲਓ ਪੰਜਾਬੀ ਬੰਦੇ ਨੂੰ। ਤੇ ਇਹਨਾਂ ਤੋਂ ਕਰਾਉਣਾ ਕੀ, ਇਹਨਾਂ ਨੂੰ ਕੱਢੋ ਪੰਜਾਬ ਚੋਂ। ਜਿੱਥੇ ਵੇਖ ਲਓ ਰੇਹੜੀ ਗੋਲ ਗੱਪੇ ਨੇ, ਜਿੱਥੇ ਕਰਦੇ ਕੰਮ ਇਹ ਕਰਦੇ, ਰਾਜ ਕਰੀ ਜਾਂਦੇ, ਇੰਜੀਨੀਅਰ ਇਹ ਆ। ਹੈਂ, ਮੂੰਹ ਇਹ ਨਹੀਂ ਬੋਲਦੇ, ਕੋਈ ਬੁੜੀ ਗੋਲ ਗੱਪੇ ਖਾਂਦੀ ਹੈ ਕੋਈ ਰੇਹੜੀ ਤੋਂ, ਉਹਨੂੰ ਮੂੰਹ ਨਹੀਂ ਬੋਲਦੇ, ਕੋਈ ਚੀਜ਼ ਖਾਂਦੀ ਹੈ, ਮੂੰਹ ਨਹੀਂ ਬੋਲਦੇ।
ਦੱਸ।
ਚੋਰੀਆਂ ਇਹ ਕਰਦੇ ਆ।
ਦੱਸ ਬਾਈ, ਬੋਲ।
ਮੈਂ ਤਾਂ ਨਾ ਪੁਲਿਸ ਨੂੰ ਫੜਾ, ਆਉਣ ਦੇ, ਪੁਲਿਸ ਨੂੰ ਫੜਾ।
ਨਹੀਂ, ਪੁਲਿਸ ਨੂੰ ਨਾ ਫੜਾਈ, ਮੈਂ ਅੱਗੇ ਵਾਸਤੇ ਕਦੇ ਤੁਹਾਡੇ ਪਿੰਡ 'ਚ ਹੀ ਨਹੀਂ ਇਹ ਤੋਂ ਬਾਅਦ ਆਉਂਦਾ ਜੀ। ਕਦੇ ਵੀ ਨਹੀਂ।
ਤੂੰ ਯਾਰ ਕੁੜੀ ਮਾਰ ਦੇਣੀ ਸੀ ਸਾਡੀ, ਅਸੀਂ ਤੇਰਾ ਕੀ ਕਰ ਲੈਂਦੇ?
ਜ਼ਮੀਨਾਂ ਆਪਣੀਆਂ ਰੁਕ ਗਈਆਂ, ਰਿਫਾਈਨਰੀ ਸਾਰੀਆਂ।
ਹਾਂ।
ਨਹੀਂ, ਅਸੀਂ ਪਹਿਲਾਂ ਬਸ ਝੋਨਾ
ਜਿੰਨਾ ਹੈਗਾ ਉੱਥੇ।
ਬਾਈ, ਪੰਜਾਬੀ ਕੰਮ ਨਹੀਂ ਨਾ ਕਰਦੇ, ਪੰਜਾਬੀ ਕੰਮ ਕਰਦੇ, ਚਲੋ ਉਹ ਤਾਂ ਆਪਾਂ ਕਹਿੰਦੇ ਨਹੀਂ, ਪੰਜਾਬੀ ਵੀ ਜੇ ਯੂਪੀ ਬਿਹਾਰ ਦੇ ਕੰਮ ਕਰਦੇ, ਪੰਜਾਬੀ ਕਰਨ ਤਾਂ ਉਹ ਆਉਣ ਹੀ ਨਾ।
ਹੂੰ ਹੂੰ ਸਹੀ ਗੱਲ ਹੈ।
ਚੋਰੀ ਤਾਂ ਨਾ ਕਰਨ। ਮਤਲਬ ਪੰਜਾਬ ਇਹ ਜਿਹੜੇ ਇਹਨਾਂ ਦਾ ਹੱਕ ਬਣਦਾ ਹੈ ਕਮ ਸੇ ਕਮ ਕੰਮ ਕਰਨ, ਇਸ ਕਰਕੇ ਸਾਨੂੰ ਅਸੀਂ ਨਹੀਂ ਕਹਿੰਦੇ ਵੀ ਕੰਮ ਨਾ ਕਰਨ।
ਇਹਨਾਂ ਨੂੰ ਪਰਿਵਾਰ ਸਮਝ ਕੇ ਰੱਖਦਾ ਅਗਲਾ ਘਰੇ।
ਤੇਰੇ ਪਰਿਵਾਰ 'ਚ ਕਿੰਨੇ ਬੱਚੇ ਆ, ਮੈਂਬਰ ਆ ਟੋਟਲ?
ਬਸ ਦੋ ਬੱਚੇ ਆ ਜੀ।
ਹਾਂ।
ਤੇ ਮਾਂ ਪਿਓ ਮੇਰਾ।
ਅੱਛਾ, ਦੋ ਬੱਚੇ, ਮਾਂ ਪਿਓ ਹੈ।
ਹਾਂ, ਇਕੱਲਾ ਹੀ ਭਾਈ ਹੈ ਜੀ।
ਤੇ ਤੈਨੂੰ ਯਾਰ ਸ਼ਰਮ ਆਉਣੀ ਚਾਹੀਦੀ ਹੈ ਆਪ ਨੂੰ ਹੀ।
ਹੁਣ ਤਾਂ ਕਿਵੇਂ ਲਾ ਲਓ ਜੀ, ਵੀ ਆਹ ਪੰਜਾਬੀ ਬੋਲਣੀ ਮੈਂ ਮਸਾਂ ਸਿੱਖਿਆ ਜੀ।
ਅੱਛਾ।
ਵੀ ਇੱਧਰ ਰਹਿਣ ਦਾ ਮਾਰਾ।
ਨਹੀਂ, ਇਹ ਚੋਰੀ ਕਿੰਨਾ ਵੀ ਕਿਵੇਂ ਕਰਨ ਲੱਗਿਆ, ਕਿਹੜੇ ਤਰੀਕੇ ਨਾਲ ਲੱਗਿਆ ਕਰਨ? ਤੂੰ ਨਸ਼ਾ ਕਰਦਾ ਸੀ ਜਾਂ ਕਿਵੇਂ ਕਰਦਾ?
ਨਸ਼ੇ ਵਾਲਾ ਬਾਈ ਕਿੱਥੇ ਲੱਗਦਾ ਯਾਰ?
ਊਂ ਹੀ ਵੈਸੇ।
ਅੱਛਾ।
ਸ਼ੌਂਕ ਹੀ ਵੱਡੇ ਆ। ਗੱਡੀਆਂ ਕਿਹੜੀਆਂ ਕਿਹੜੀਆਂ ਰੱਖੀ ਬੈਠੀਆਂ ਫਿਰ?
ਲਾ ਪਾ ਲੈ ਵੱਡੇ।
ਗੱਡੀਆਂ ਕਿਹੜੀਆਂ ਕਿਹੜੀਆਂ ਓਏ?
ਗੱਡੀ ਤਾਂ ਇੱਕ ਹੀ ਆ ਜੀ।
ਕਿਹੜੀ?
ਸਕਾਰਪੀਓ।
ਤੇ ਹੋਰ ਮਸ਼ੀਨ ਆਪਣਾ ਪ੍ਰਾਪਰਟੀ ਜ਼ਮੀਨ ਜੂਨ?
ਜ਼ਮੀਨ ਇੱਥੇ ਥੋੜੀ ਲੈਤੀ ਹੈ ਜੀ।
ਕਿੰਨੀ ਕੁ?
10 ਕੁ ਕਿੱਲੇ ਲੈਤੀ ਹੈ।
10 ਕਿੱਲੇ ਥੋੜੇ ਆ। ਤੇਰੇ ਕੋਲ ਕਿੰਨੀ ਹੈ ਵੀਰੇ?
ਮੇਰੇ ਕੋਲ 1 ਕਿੱਲਾ ਜ਼ਮੀਨ ਹੈ ਜੀ।
ਕਿੰਨੇ ਚਿਰ ਚ ਬਣਾਈ ਹੈ?
ਮੈਂ 10 ਸਾਲਾਂ ਚ ਬਣਾਈ ਆ, ਉਹ ਵੀ ਇਹਨਾਂ ਦੇ ਕੰਮ ਕਰਕੇ।
ਇੱਕ ਕਿੱਲਾ। ਤਨਖਾਹ ਕਿੰਨੀ ਹੈ ਤੇਰੀ?
ਤਨਖਾਹ ਮੇਰੀ 10,000 ਰੁਪਈਆ।
10,000 ਰੁਪਏ ਤਨਖਾਹ ਹੈ। ਤੇ ਇਹ ਬੰਦੇ ਦੀ ਤੂੰ ਬਣਾਈ ਬੈਠਾ ਹੈ, ਕਿੰਨੇ ਕਿਹਾ ਨੇ ਜ਼ਮੀਨ?
ਇਹਨੇ 10 ਕਿੱਲੇ ਕਿਹਾ।
10 ਕਿੱਲੇ ਜ਼ਮੀਨ ਕਿਹਾ ਨੇ।
ਸਕਾਰਪੀਓ ਗੱਡੀ।
ਤੇ ਸਕਾਰਪੀਓ ਗੱਡੀ, ਹੋਰ ਫਲੈਟ ਫਲੂਟ ਕਿੰਨੇ ਕੁ ਹੈ?
ਉਹ ਤਾਂ ਉੱਧਰ ਹੀ ਹੈ ਜੀ।
ਕਿੰਨੇ ਹੈ?
ਚੰਡੀਗੜ੍ਹ।
ਕਿੰਨੇ?
ਚਾਰ ਪੰਜ ਕੁ ਹੈ ਜੀ।
ਪੰਜ ਫਲੈਟ, ਕਰੋੜ ਰੁਪਏ ਦਾ ਫਲੈਟ ਹੈ ਉੱਥੇ।
ਉਹ ਕਿਰਾਏ।
ਪਲਾਟ ਪਲੂਟ?
ਨਹੀਂ ਜੀ, ਬਸ ਫਲੈਟ ਹੀ।
ਨਹੀਂ ਨਹੀਂ, ਕਮਾਈ ਤਾਂ ਤੇਰੀ ਮੋਟੀ ਹੈ, ਇਹ ਮੰਨ ਨਾ ਮੰਨ। ਤੇ ਬਣਾ ਵੀਡੀਓ ਬਣਾ ਇਹਦੀ ਯਾਰ।
ਮੈਂ ਤਾਂ ਮੈਨੂੰ ਧਰ ਦਿੰਦੇ ਮਨਾ ਲੈਂਦੇ।
ਵੀਡੀਓ ਬਣਾ, ਪੂਰੀ ਬਣਾ ਇਹਦੀ।
ਨਹੀਂ, ਮੈਂ
ਇਹ ਤੋਂ ਗਲਤੀ ਮਨਾ ਇਹਨੂੰ, ਇਹ ਤੋਂ ਇਹ ਖਵਾ ਜੇ ਕੱਲ ਨੂੰ ਕੁਝ ਮੈਨੂੰ ਕੁਝ ਹੁੰਦਾ, ਮੈਂ ਆਪਦੀ ਮੌਤ ਆਪ ਜ਼ਿੰਮੇਦਾਰ ਹਾਂ। ਕੱਲ ਨੂੰ ਕੁਝ ਮੈਂ ਖਾ ਕੇ ਮਰ ਜੇ ਇਹ।
ਜੇ ਕੱਲ ਨੂੰ ਤੈਨੂੰ ਕੁਝ ਹੁੰਦਾ, ਕੋਈ ਗੱਲਬਾਤ ਹੁੰਦੀ ਆ।
ਬਣਾ, ਇਹ ਆ ਬੋਲੂਗਾ।
ਦਾ ਵੀ ਤੂੰ ਆਪ ਮਾਰ।
ਨਹੀਂ, ਬਸ ਮੈਨੂੰ ਛੱਡ ਦਿਓ ਜੀ, ਮੈਂ ਅੱਗੇ ਵਾਸਤੇ ਨਾ, ਮੈਂ ਆਪ ਦਾ ਆਪੇ ਜ਼ਿੰਮੇਵਾਰ ਹਾਂ ਮੈਂ, ਬਸ ਕੱਲੀ ਪੁਲਿਸ ਨੂੰ ਨਾ ਫੜਾਇਓ, ਬਸ ਇਹ ਬੇਨਤੀ ਹੈ। ਬਾਕੀ ਜਿਹੜਾ ਕੁਛ ਸੀਗਾ ਤੁਹਾਨੂੰ ਦੱਸਤਾ ਜੀ।
ਗਾਂਹ ਤੋਂ ਇਹ ਕੰਮ ਕਰੇਗਾ?
ਨਹੀਂ ਜੀ, ਹੁਣ ਨਹੀਂ ਕਰਦਾ।
ਪੱਕੀ ਗੱਲ ਹੈ?
ਨਹੀਂ ਜੀ, ਕਰਦਾ।
ਆ ਦੇਖੋ ਬਾਈ, ਇਹ ਸੁਨਿਆਰੇ ਦੇ ਬਾਪੂ ਨਾ ਆਉਂਦੇ ਜਾਂ ਸੁਨਿਆਰਾਂ ਦਾ ਮੁੰਡਾ ਰੱਖਿਆ ਹੋਇਆ ਨਾ ਆਉਂਦਾ ਤਾਂ ਇਹ ਕੰਮ ਹੋ ਗਿਆ ਸੀ। ਸੋ ਬਈ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਇਸ ਪਹਿਲਾਂ ਅਸੀਂ ਮੈਸੇਜ ਲਈ ਬਣਾਈ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।